ਕਾਊਂਟਰ ਇੰਟੈਲੀਜੈਂਸ ਵਿੰਗ ਅਤੇ ਸਿਟੀ ਪੁਲਿਸ ਨੇ ਅੱਜ ਖ਼ਾਲਿਸਤਾਨ ਕਮਾਂਡੋ ਫੋਰਸ ਅਤੇ ਖਾਲਿਸਤਾਨ ਜਿੰਦਾਬਾਦ ਫੋਰਸ ਨਾਲ ਸੰਬੰਧ ਰੱਖਣ ਵਾਲੇ ਇੱਕ ਕੱਟੜਪੰਥੀ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮ ਦੀ ਪਹਿਚਾਣ ਯੁਗਾਂਡਾ ਵਾਸੀ ਅਮਰੀਕ ਸਿੰਘ ਉਰਫ ਮੰਗਾ, ਪਿੰਡ ਸ਼੍ਰੀ ਜਲੰਧਰ ਦੇ ਤੌਰ ਤੇ ਹੋਈ ਹੈ। ਉਹ ਨੇਪਾਲ ਦੇ ਰਾਹੀਂ ਭਾਰਤ ਵਿੱਚ ਦਾਖਲ ਹੋਇਆ ਸੀ ਅਤੇ ਪਿਛਲੇ ਦੋ ਸਾਲਾਂ ਤੋਂ ਗੈਰ ਕਾਨੂੰਨੀ ਤੌਰ ਤੇ ਇੱਥੇ ਰਹਿ ਰਿਹਾ ਸੀ। ਇਸ ਮੌਕੇ ਤੇ ਏਆਈਜੀ ਕਾਊਂਟਰ ਇੰਟੈਲੀਜੈਂਸ ਦੇ ਐਚ ਐਸ ਖੱਖ ਨੇ ਕਿਹਾ।
ਇਲੈਕਸ਼ਨਸ ਕਰਕੇ ਸਾਰੀਆਂ ਏਜੰਸੀਜ਼ ਜਿਹੜੀਆਂ ਆਲਰੇਡੀ ਹਾਈ ਅਲਰਟ ਤੇ ਚੱਲ ਰਹੀਆਂ, ਕਾਊਂਟਰ ਇੰਟੈਲੀਜੈਂਸ ਵੀ ਹਾਈ ਅਲਰਟ ਤੇ ਸੀ। ਕੱਲ ਰਾਤ ਅਰਲੀ ਮਾਰਨਿੰਗ ਇੱਕ ਸਪੈਸੀਫਿਕ ਇਨਪੁਟ ਦੇ ਉੱਪਰ ਜੰਡਿਆਲਾ ਅੱਡਾ ਜਿਹੜਾ ਹੈਗਾ, ਉਹਦੇ ਉੱਪਰ ਕਾਊਂਟਰ ਇੰਟੈਲੀਜੈਂਸ ਦੀਆਂ ਟੀਮਸ ਔਰ ਪੁਲਿਸ ਸਟੇਸ਼ਨ ਸਦਰ ਸਿਟੀ ਦੀਆਂ ਟੀਮਸ ਨੇ ਇੱਕ ਜੁਆਇੰਟ ਆਪਰੇਸ਼ਨ ਕੀਤਾ। ਇਤਲਾਹ ਮਿਲੀ ਸੀ ਕਿ ਇੱਕ ਬੰਦਾ ਫੇਕ ਪਾਸਪੋਰਟ ਬਣਾ ਕੇ, ਫੇਕ ਡਾਕੂਮੈਂਟਸ ਦੇ ਆਧਾਰ ਤੇ ਪਾਸਪੋਰਟ ਬਣਾ ਕੇ ਉੱਥੇ ਆ ਰਿਹਾ ਹੈਗਾ, ਜਿਹੜਾ ਕਿ ਸ਼ੱਕੀ ਹੈਗਾ। ਪਾਰਟੀਆਂ ਨੇ ਉਹਨੂੰ ਬੰਦੇ ਨੂੰ ਅਰੈਸਟ ਕੀਤਾ, ਜਿਹਦੀ ਆਇਡੈਂਟੀਟੀ ਅਮਰੀਕ ਸਿੰਘ ਏਜੰਟ ਦੇ ਨਾਂ ਤੇ ਪਤਾ ਲੱਗੀ। ਇਨੀਸ਼ੀਅਲ ਇੰਟਰੋਗੇਸ਼ਨ ਦੇ ਵਿੱਚ ਬੜਾ ਸੈਂਸੇਸ਼ਨਲ ਜਿਹੜਾ ਕ੍ਰਾਈਮ ਉਹ ਸਾਹਮਣੇ ਆਇਆ ਪਾਸਟ ਟਾਈਮ ਦਾ। ਇਹ ਬੰਦਾ ਆਲਰੇਡੀ ਦੋ ਬੰਬ ਬਲਾਸਟ ਦੇ ਕੇਸ, ਜਿਹੜੇ ਦੋ ਹਜ਼ਾਰ ਛੇ 'ਚ ਜਲੰਧਰ ਬੱਸ ਸਟੈਂਡ ਦੇ ਵਿੱਚ ਬਲਾਸਟ ਹੋਈ ਸੀ, ਟਵਿਨ ਬਲਾਸਟ ਇੱਕ ਮਹੀਨੇ ਦੇ ਵਕਫੇ 'ਚ, ਉਹਨਾਂ ਦਾ ਭਗੌੜਾ ਪੀਓ ਬੰਦਾ ਸੀ, ਜਿਹੜਾ ਕਿ ਕੇ ਸੀ ਐਫ ਔਰ K Z F, Khalistan commando force ਔਰ ਖਾਲਿਸਤਾਨ ਜਿੰਦਾਬਾਦ ਫੋਰਸ ਦੇ ਜਿਹੜੇ ਮੈਂਬਰਸ ਹੈਗੇ ਆ, ਉਹਨਾਂ ਦੇ ਨਾਲ ਦਾ ਸੀ। ਅਮਰੀਕ ਸਿੰਘ ਦੀ ਇੰਟਰੋਗੇਸ਼ਨ ਦੇ ਵਿੱਚ ਇਹ ਪਤਾ ਲੱਗਾ ਕਿ ਜਿਹੜਾ ਸਤਨਾਮ ਸਿੰਘ ਸੱਤਾ ਉਸ ਬੰਬ ਬਲਾਸਟ ਦੇ ਵਿੱਚ ਅਰੈਸਟ ਕੀਤਾ ਗਿਆ ਸੀਗਾ, ਉਹ ਬੰਦੇ ਨੂੰ ਯੁਗਾਂਡਾ ਬੁਲਾਉਣ ਵਾਲਾ ਇਹ ਬੰਦਾ ਸੀ, ਇਹ ਏਜੰਟ ਸੀ। ਇਹਨੇ ਉਹਨੂੰ ਯੁਗਾਂਡਾ ਉਸ ਟਾਈਮ ਤੇ ਬੁਲਾਇਆ ਸੀ। ਉੱਥੇ ਬੁਲਾ ਕੇ ਇਹਨੇ ਉਹਦਾ ਇੱਕ ਜਾਲੀ ਨਕਲੀ ਪਾਸਪੋਰਟ ਤਿਆਰ ਕੀਤਾ, ਜਾਲੀ ਡਾਕੂਮੈਂਟਸ ਦੇ ਉੱਪਰ ਇੱਕ ਪਾਸਪੋਰਟ ਤਿਆਰ ਕੀਤਾ। ਫਿਰ ਉਹਨੂੰ ਪਾਕਿਸਤਾਨ ਭੇਜਿਆ, ਜਿੱਥੇ ਖਾਲਿਸਤਾਨ ਜਿੰਦਾਬਾਦ ਫੋਰਸ ਦਾ ਜਿਹੜਾ ਚੀਫ ਹੈਗਾ ਰਣਜੀਤ ਸਿੰਘ ਨੀਟਾ, ਉਹਨੇ ਇਹਨੂੰ ਟ੍ਰੇਨ ਕੀਤਾ।